ਏਡੀ ਵੱਡੀ ਗੱਲ ਹੋ ਗਈ, ਤੇਰੀ ਸਿਹਤ ਤੇ ਭੋਰਾ ਨਹੀਂ ਅਸਰ।
ਵੇ ਤੂੰ ਉਹੀ ਨਾ ਉੱਗਦੀਆਂ ਪਤਾਲਾ ਮਾਰੀ ਜਾਇਆ ਕਰ, ਤੇਰਾ ਪਾਪਾ ਇਹੋ ਜਿਹਾ ਨਹੀਂ ਹੈਗਾ।
ਮੈਂ ਆਪਣੀ ਅੱਖੀ ਦੇਖਿਆ, ਪਾਪਾ ਹੱਸ ਹੱਸ ਕੇ ਗੱਲਾਂ ਕਰ ਰਿਹਾ ਸੀ। ਹੱਸ ਹੱਸ ਕੇ ਗੱਲਾਂ ਗਲਤ ਬੰਦੇ ਕਰਦੇ ਨੇ।
ਅੱਛਾ, ਹੱਸ ਕੇ ਗੱਲਾਂ ਕਰਨ ਨਾਲ ਕੋਈ ਗਲਤ ਹੋ ਜਾਂਦਾ ਹੁੰਦਾ ਹੈ?
ਹਾਸਾ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਲੁੱਚਾ ਹਾਸਾ, ਇੱਕ ਹੁੰਦਾ ਸੁੱਚਾ ਹਾਸਾ। ਪਾਪਾ ਲੁੱਚਾ ਹਾਸਾ ਹੱਸ ਰਿਹਾ ਸੀ। ਸਾਡਾ ਕਿਰਪਾਲਾ ਮਾਸਟਰ ਵੀ ਮਾਸਟਰਨੀ ਨਾਲ ਲੁੱਚਾ ਹਾਸਾ ਹੱਸਦਾ।
ਨਾ ਫੇਰ ਉਹਨੇ ਕੀ ਚੰਦ ਚਾੜਤਾ?
ਮਾਸਟਰਨੀ ਨੂੰ ਲੈ ਕੇ ਤਿੱਤਰ ਹੋ ਗਿਆ।
ਬਸ ਆਹੀ ਕੁਛ ਦੇਖਣ ਜਾਇਆ ਕਰ ਸਕੂਲ, ਪੜ੍ਹਾਈ 'ਚ ਤਾਂ ਤੇਰਾ ਜਮਾ ਧਿਆਨ ਨਹੀਂ।
ਧਿਆਨ ਚਾਰੇ ਪਾਸੇ ਰੱਖਣਾ ਪੈਂਦਾ ਹੈ।
ਗੱਲਾਂ ਮਾਰੂ ਵੱਡੀਆਂ ਵੱਡੀਆਂ, ਗੂੰ ਖਾਣ ਦਾ ਸਹੂਰ ਨਹੀਂ।
ਤੂੰ ਮੈਨੂੰ ਉਹੀ ਦਾ ਜਵਾਕ ਨਾ ਸਮਝ, ਮੈਂ ਤਾਂ ਪੋਤੜੀ 'ਚ ਪਏ ਜਵਾਕ ਨੂੰ ਵੇਖ ਕੇ ਦੱਸ ਦਿੰਨਾ ਕਿ ਜਵਾਕ ਨੇ ਵੱਡੇ ਹੋ ਕੇ ਕੀ ਲੱਛਣ ਕਰਨੇ ਨੇ।
ਤੇ ਬਹੁਤੀਆਂ ਗੱਲਾਂ ਨਾ ਮਾਰ, ਚੁੱਪ ਕਰਕੇ ਸਕੂਲ ਦਾ ਕੰਮ ਕਰ ਲੈ, ਨਾਲੇ ਫੱਟੀ ਪੋਚ ਲੈ।
ਫੱਟੀ ਤਾਂ ਤੇਰੀ ਸੰਤੋ ਨੇ ਇਹੋ ਜੀ ਪੋਚਣੀ ਆ ਨਾ ਕਿ ਤੂੰ ਸਾਰੀ ਜ਼ਿੰਦਗੀ ਯਾਦ ਰੱਖੇਂਗੀ। ਪਾਪਾ ਹੱਥੋਂ ਨਿਕਲਦਾ ਜਾਂਦਾ ਹੈ।
ਹੱਥੋਂ ਤਾਂ ਤੂੰ ਵੀ ਨਿਕਲਿਆ ਹੋਇਆ।
ਤੂੰ ਮੇਰੀ ਤੁਲਨਾ ਪਾਪੇ ਨਾਲ ਨਾ ਕਰ, ਮੈਂ ਸ਼ਰੀਫ ਬੱਚਾ ਤੇ ਪਾਪਾ ਸਿਰੇ ਦਾ ਲੁੱਚਾ। ਨਾਲੇ ਤੈਨੂੰ ਨੀ ਲੱਗਦਾ ਪਾਪੇ ਦੀ ਨੀਅਤ ਬਦਲੀ ਬਦਲੀ ਆ?
ਹੁਣ ਲੱਗਦਾ ਤਾਂ ਮੈਨੂੰ ਵੀ ਆ, ਪਰ ਜੇ ਇਹ ਗੱਲ ਝੂਠ ਨਿਕਲੀ ਨਾ,
ਫਿਰ ਤੇਰੀ ਜੁੱਤੀ ਮੇਰਾ ਸਿਰ। ਨਾਲੇ ਫਰਤੀਲਾ ਉਹਨਾਂ ਘਰੇ ਕੱਖ ਸਿੱਟ ਕੇ ਆਉਂਦਾ ਹੈ।
ਊਂ ਮੈਨੂੰ ਕਈ ਦਿਨ ਤੋਂ ਓਪਰਾ ਓਪਰਾ ਲੱਗਦਾ ਹੈ।
ਸੋਚ ਗੁੱਡੀ, ਦਾ ਹੱਲ ਕੀ ਹੋ ਸਕਦਾ ਹੈ? ਆਪਾਂ ਨਾ ਕਿਸੇ ਸਿਆਣੇ ਬੰਦੇ ਦੀ ਰਾਏ ਲੈਂਦੇ ਆ। ਜੇ ਕਹੇ ਤਾਂ ਮੈਂ ਨਾਨਾ ਨਾਨੀ ਨੂੰ ਬੁਲਾਵਾਂ।
ਉਹਨਾਂ ਦਾ ਕੀ ਕੰਮ, ਮੈਂ ਚੰਦੋ ਚਾਚੀ ਨੂੰ ਪੁੱਛੂੰਗੀ। ਆ ਤਾਂ ਵਧੀਆ ਹੋ ਗਿਆ ਚਾਚੀ, ਮੈਂ ਤੇਰੇ ਵੱਲ ਚੱਲੀ ਤੀ, ਭੋਲੂ ਦੇ ਪਾਪੇ ਦਾ ਪੁੱਛਣਾ ਤੀ।
ਜਾ ਨੀ ਤੇਰੇ, ਤੈਨੂੰ ਮੈਂ ਉਦੋਂ ਇਸ਼ਾਰਿਆਂ ਨਾਲ ਸਮਝਾ ਤਾਂ ਰਹੀ ਸੀ, ਪਰ ਮੈਂ ਸਿੱਧਾ ਨਹੀਂ ਆਖਿਆ ਵੀ ਕਿਤੇ ਗੁੱਸਾ ਹੀ ਨਾ ਕਰ ਜੇ। ਤੂੰ ਤਾਂ ਘਰੇ ਬੈਠੀ ਰਹਿਨੀ ਐ, ਬਾਹਰ ਨਿਕਲ ਕੇ ਵੇਖ, ਲੋਕੀ ਥੂ ਥੂ ਕਰੀ ਜਾਂਦੇ ਐ।
ਲੋਕਾਂ ਦਾ ਕੀ ਐ? ਲੋਕਾਂ ਦਾ ਕਿਹੜਾ ਕੋਈ ਮੂੰਹ ਫੜ ਲੂ? ਦਾਤੀ ਦੇ ਇੱਕ ਪਾਸੇ ਦੰਦੇ ਹੁੰਦੇ ਨੇ, ਲੋਕਾਂ ਦੇ ਦੋਏ ਪਾਸੇ। ਨਾਲੇ ਭੋਲੂ ਦਾ ਪਾਪਾ ਇਹੋ ਜਿਹਾ ਨਹੀਂ ਹੈਗਾ।
ਤੀਵੀਆਂ ਬੰਦੇ ਨੂੰ ਵਸ ਚ ਕਰਨ ਲੱਗਿਆ ਮਿੰਟ ਮਾਰਦੀਆਂ। ਇੱਥੇ ਤੀਵੀਆਂ ਨੇ ਵੱਡੇ ਵੱਡੇ ਰਿਸ਼ੀ ਮੁਨੀਆਂ ਦੀ ਤਪੱਸਿਆ ਭੰਗ ਕਰਤੀ। ਨਾਲੇ ਸੰਤੋ ਸੁਲਫੇ ਦੀ ਲਾਟ ਵਰਗੀ ਪਈ ਐ। ਨਾਲੇ ਹੋ ਸਕਦਾ ਅੱਗ ਕੋਲ ਘਿਓ ਨਾ ਪਿੰਗਲੇ। ਨਾਲੇ ਨਜ਼ਾਰਾ ਕਿਹੜੇ ਬਾਗ ਦੀ ਮੂਲੀ ਐ।
ਤਾਂ ਹੀ ਮੈਂ ਵੀ ਕਈ ਦਿਨਾਂ ਦੀ ਦੇਖਦੀ ਆ, ਇਹਦੇ ਲੱਛਣ ਮਾੜੇ ਨੇ। ਆ ਸ਼ਕੀਨੀਆਂ ਲਾ ਲਾ ਨਿਕਲਦਾ ਸੰਤੋ ਹਰਾਮਣ ਕਰਕੇ।
ਭਾਈ ਉਹਦੇ ਘਰ ਦੇ ਸਾਰੇ ਕੰਮ ਕਰਦਾ ਹੈ, ਕੋਈ ਬਿਨਾਂ ਮਤਲਬ ਤੋਂ ਕਿਸੇ ਦਾ ਕੰਮ ਕਰਦਾ ਹੈ?
ਤਾਂ ਹੀ ਰੋਟੀ ਵੀ ਉੱਥੇ ਹੀ ਖਾਂਦਾ ਹੈ।
ਭਾਈ ਅਗਲੀ ਘਿਓ ਦਾ ਚਮਚਾ ਵੱਧ ਪਾਉਂਦੀ ਹੋਊਗੀ, ਇਹੋ ਜਿਹੀਆਂ ਮੂੰਹ 'ਚ ਬੁਰਕੀਆਂ ਪਾਉਂਦੀਆਂ।
ਹਰਾਮਪੜ ਨੂੰ ਮੇਰਾ ਬੰਦਾ ਹੀ ਮਿਲਿਆ ਤੀ ਡੋਰੇ ਪਾਉਣ ਨੂੰ।
ਡੋਰੇ ਤਾਂ ਪੈ ਗਏ, ਪੈ ਕੇ ਉਲਝ ਗਏ, ਕਹਾਣੀ ਕਸੂਤੀ ਉਲਝ ਗਈ। ਜਨਾਨੀ ਸਭ ਕੁਝ ਸਹਿ ਸਕਦੀ ਹੈ, ਪਰ ਆਪਣੇ ਬਿਸਤਰੇ ਦਾ ਬਟਵਾਰਾ ਨਹੀਂ।
ਮੈਂ ਤਾਂ ਮੇਰੇ ਪਿਓ ਦੀ ਰੰਨ ਨੂੰ ਲੱਤ ਤੇ ਲੱਤ ਰੱਖ ਕੇ ਪਾੜ ਦੂੰ।
ਜਦੋਂ ਆਦਾ ਹੀ ਸਿੱਕਾ ਖੋਟਾ ਹੋਵੇ ਨਾ, ਲੋਕਾਂ ਨੂੰ ਨਹੀਂ ਸਮਝਾਈਦਾ, ਤੂੰ ਨਜ਼ਾਰੇ ਨੂੰ ਸਮਝਾ।
ਮੇਰੇ ਕਹੇ ਤੇ ਕਿੱਥੇ ਸਮਝਣਾ ਚਾਚੀ, ਉਹ ਤਾਂ ਮੈਨੂੰ ਵੱਢੂ ਖਾਊ ਵੱਢੂ ਖਾਊ ਕਰਦਾ ਰਹਿੰਦਾ ਹੈ।
ਦੋ ਚਾਰ ਵਾਰ ਕਲੇਸ਼ ਕਰ, ਆਪੇ ਹਟ ਜੂ। ਨਾਲੇ ਤੂੰ ਸੰਤੋ ਨੂੰ ਜਾਣਦੀ ਐ? ਆਪਦਾ ਘਰ ਵਾਲਾ ਉਹਨੇ ਜ਼ਹਿਰ ਦੇ ਕੇ ਮਾਰਿਆ ਸੀ।
ਨਾਲੇ ਕਹਿੰਦੇ ਉਹ ਤਾਂ ਕੈਂਸਰ ਨਾਲ ਮਰਿਆ ਤੀ।
ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਓ, ਲੋਕ ਤਾਂ ਅੱਧੇ ਰੱਬ ਹੁੰਦੇ ਨੇ। ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਬਾਕੀ ਤੇਰੀ ਮਰਜ਼ੀ ਐ। ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ, ਬਾਕੀ ਤੇਰੀ ਮਰਜ਼ੀ ਐ।
ਹੂੰ।
ਠੀਕ ਹੈ ਚਾਚੀ।
ਲੈ, ਬਲਦੀ ਤੇ ਤੇਲ ਪਾ ਤਾ, ਹੁਣ ਭਾਂਬੜ ਬਲਣਾ ਬਾਕੀ ਐ।
ਓਏ, ਉਹੀ ਭੁੱਸਰੀ ਬੈਠੀ ਐ, ਮੈਂ ਰੋਟੀ ਐ ਮੰਗੀ ਐ।
ਨਾ ਉੱਥੇ ਹੀ ਖਾ ਲੈਣੀ ਤੀ ਜਿੱਥੇ ਰੋਜ਼ ਖਾਨਾ।
ਬਕਵਾਸ ਨਾ ਮਾਰ ਤੂੰ ਜ਼ਿਆਦੇ।
ਤੈਨੂੰ ਤਾਂ ਐ ਐ ਵੀ ਗੁੱਡੀ ਨੂੰ ਕੀ ਪਤਾ, ਗੁੱਡੀ ਤਾਂ ਬੋਲੀ ਐ। ਹਾਂ, ਮੈਨੂੰ ਸਭ ਪਤਾ ਹੈ ਕੀ ਕੀ ਗੁਲ ਖਿਲਾ ਰਿਹਾ ਉਮਰ 'ਚ।
ਉਹ ਮੈਂ ਕੀ ਗੁੱਲ ਖਿਲਾਉਣੇ ਨੇ? ਲੋਕਾਂ ਦੇ ਮਗਰ ਨਹੀਂ ਲੱਗੀਂਦਾ। ਉਹ ਵਿਚਾਰੀ ਤੇ ਰੱਬ ਨੇ ਬਿਪਤਾ ਪਾਈ ਐ, ਨਾਲੇ ਕੱਖ ਕੰਡੇ ਦਾ ਤਾਂ ਪੁੰਨ ਹੁੰਦਾ ਹੈ।
ਅੱਛਾ, ਐਂ ਕਰ, ਆਪਦਾ ਸਾਰਾ ਘਰ ਸਿੱਟ ਦੇ ਉੱਧਰ, ਜਵਾਕ ਦੇ ਹੱਥ 'ਚ ਠੂਠਾ ਫੜਾ ਦੇ, ਮੰਗਦਾ ਫਿਰੂ ਦਰ ਦਰ।
ਉਹ ਦੇਖ, ਮੇਰਾ ਯਕੀਨ ਕਰ, ਇਹੀ ਜੀ ਕੋਈ ਗੱਲ ਨਹੀਂ।
ਰੋਟੀ ਉੱਥੇ ਖਾਨਾ, ਸਾਰੀ ਦਿਹਾੜੀ ਉੱਥੋਂ ਨਹੀਂ ਨਿਕਲਦਾ। ਸੀਰੀ ਉਹਦੇ ਖੇਤਾਂ 'ਚ ਕੰਮ ਲਾਇਆ ਪਿਆ, ਮੈਂ ਉਹਨੂੰ ਲੈ ਕੇ ਦੇਤੀ। ਅੱਗ ਲਾ ਦੇ ਘਰ ਨੂੰ, ਉੱਥੇ ਹੀ ਰਹਿ, ਅਸੀਂ ਰਹਿ ਲਾਂਗੇ ਇਕੱਲੇ।
ਉਹ ਤੂੰ ਨਾ ਬੇਵਜ੍ਹਾ ਮੇਰੇ ਤੇ ਸ਼ੱਕ ਕਰ ਰਹੀ ਐ।
ਸ਼ੱਕ ਨਹੀਂ ਸਰਦਾਰ ਜੀ, ਯਕੀਨ। ਰੰਡੀ ਨੂੰ ਮੇਰਾ ਹੀ ਘਰ ਮਿਲਿਆ ਤੀ ਖਾਣ ਨੂੰ, ਪਤਾ ਕਿਵੇਂ ਘਰ ਬੰਨਿਆ? ਸਾਲ ਹੋ ਗਿਆ ਮਾਂ-ਬਾਪ ਦਾ ਮੂੰਹ ਨਹੀਂ ਦੇਖਿਆ।
ਉਹ ਮੈਂ ਪਾਗਲ ਆਂ ਵੀ ਆਪਦਾ ਘਰ ਕਿਸੇ ਨੂੰ ਖਵਾ ਦੂੰਗਾ?
ਉਹ ਰੰਡੀ ਆਪਦਾ ਖਸਮ ਤਾਂ ਖਾ ਗਈ, ਹੁਣ ਮੇਰਾ ਖਾਣ ਨੂੰ ਫਿਰਦੀ ਐ। ਜਾ ਉਸੇ ਨੂੰ ਲਿਆ, ਉਹੀ ਵਸੂ ਤੇਰੇ।
ਤੇਰੀ ਭੈਣ ਦੀ, ਮੇਰੇ ਸਾਲੇ ਦੀ। ਉਹ ਮੇਰੀ ਗੱਲ ਸੁਣ, ਕਿਸੇ ਤੇ ਦੂਸ਼ਣ ਲਾਉਣ ਤੋਂ ਪਹਿਲਾਂ ਹਜ਼ਾਰ ਵਾਰ ਸੋਚੀਂਦਾ ਹੈ। ਰੱਬ ਨੇ ਉਹਦੇ ਤੇ ਬਿਪਤਾ ਪਾਈ ਐ, ਉਹਦਾ ਵਕਤ ਨਾ ਕਟਾਈਏ।
ਉਸੇ ਦਾ ਵਕਤ ਕਟਾ, ਇਸ ਘਰ ਚ ਉਹਨੂੰ ਹੀ ਲਿਆਈਂ ਜੇ ਜੱਟ ਦਾ ਪੁੱਤ ਐ।
ਉਹ ਮੇਰੀ ਗੱਲ ਤਾਂ ਸੁਣ, ਤੈਨੂੰ ਮੇਰੇ ਤੇ ਭਰੋਸਾ ਨਹੀਂ?
ਭਰੋਸਾ ਤੀ, ਤਾਂ ਹੀ ਆ ਗੁਲ ਖਿਲਾ ਰਿਹਾ।
ਉਹ ਦੇਖ, ਧਰ ਦੇ ਝੋਲਾ, ਜਲੂਸ ਨਾ ਕੱਢ ਰੱਬ ਦੇ ਵਾਸਤੇ।
ਜਲੂਸ ਤਾਂ ਹੁਣ ਨਿਕਲੂਗਾ, ਮਰਨੀ ਮਰ ਜੂ, ਪਰ ਤੇਰੀ ਦੇ ਲਈ ਪੈਰ ਨਹੀਂ ਧਰਦੀ।
ਉਹ ਮੇਰੀ ਗੱਲ ਤਾਂ ਸੁਣ, ਉਹ ਮੇਰੀ ਗੱਲ ਸੁਣ ਲੈ, ਅਕਲ ਨੂੰ ਹੱਥ ਮਾਰ।